ਜਦੋਂ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਆਉਂਦੇ ਆ ਤਾਂ ਆਪਾਂ ਹਮੇਸ਼ਾ ਇਹੀ ਸੋਚਦੇ ਹਾਂ ਕਿ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਕਿਉਂ ਆਉਂਦੇ ਹਨ। ਅਸਲ ਹਕੀਕਤ ਤਾਂ ਇਹ ਹੈ ਕਿ ਜਦੋਂ ਤੋਂ ਇਨਸਾਨ ਇਸ ਦੁਨੀਆ ਦੇ ਵਿੱਚ ਪੈਦਾ ਹੁੰਦਾ ਹੈ, ਦੁੱਖ ਅਤੇ ਸੁੱਖ ਉਸਦੇ ਜੀਵਨ ਦੇ ਵਿੱਚ ਆਉਂਦੇ ਰਹਿੰਦੇ ਹਨ। ਜਿਵੇਂ ਜਿਵੇਂ ਇਨਸਾਨ ਵੱਡਾ ਹੁੰਦਾ ਜਾਂਦਾ ਹੈ ਤਾਂ ਉਸ ਨੂੰ ਦੁੱਖਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਐਸੇ ਵਜ੍ਹਾ ਕਾਰਨ ਇਨਸਾਨ ਜਿਹੜਾ ਉਹ ਦੁਖੀ ਰਹਿਣ ਲੱਗ ਜਾਂਦਾ ਹੈ। ਇਸ ਦਾ ਸਭ ਤੋਂ ਵੱਡਾ ਕਾਰਨ ਕੀ ਹੈ? ਇਨਸਾਨ ਹਮੇਸ਼ਾ ਦੁਖੀ ਕਿਉਂ ਰਹਿੰਦਾ ਹੈ? ਕੀ ਕੋਈ ਐਸਾ ਤਰੀਕਾ ਹੈ ਜਿਸ ਦੇ ਨਾਲ ਇਨਸਾਨ ਸੁਖੀ ਰਹਿ ਸਕੇ, ਉਸ ਦੇ ਉੱਤੇ ਕਿਸੇ ਵੀ ਦੁੱਖ ਅਤੇ ਸੁੱਖ ਦਾ ਫਰਕ ਨਾ ਪਵੇ? ਅੱਜ ਮੈਂ ਤੁਹਾਨੂੰ ਅਜਿਹੀ ਹੀ ਇੱਕ ਸਾਖੀ ਸੁਣਾਉਣ ਜਾ ਰਹੀ ਹਾਂ। ਅੱਜ ਦੀ ਇਸ ਸਾਖੀ ਨੂੰ ਜੇਕਰ ਤੁਸੀਂ ਧਿਆਨ ਨਾਲ ਸੁਣੋਗੇ ਤੇ ਜੇ ਤੁਸੀਂ ਉਵੇਂ ਕਰੋਗੇ ਤਾਂ ਤੁਸੀਂ ਹਮੇਸ਼ਾ ਸੁਖੀ ਰਹੋਗੇ। ਇਸ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਅਤੇ ਇਸ ਸਾਖੀ ਨੂੰ ਪੂਰਾ ਸੁਣਨਾ। ਇਸ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ। ਇੱਕ ਵਾਰੀ ਇੱਕ ਇਨਸਾਨ ਗੁਰੂ ਜੀ ਕੋਲ ਗਿਆ ਅਤੇ ਉਹ ਕਹਿੰਦਾ ਕਿ ਮੈਂ ਇੰਨਾ ਦੁਖੀ ਕਿਉਂ ਹਾਂ? ਕੀ ਤੁਸੀਂ ਮੇਰੇ ਦੁੱਖ ਦਾ ਕਾਰਨ ਦੱਸ ਸਕਦੇ ਹੋ? ਤਾਂ ਗੁਰੂ ਜੀ ਨੇ ਕਿਹਾ ਕਿ ਚੀਜ਼ਾਂ ਨੂੰ ਆਪਣੇ ਨਾਲ ਜੋੜ ਲੈਣਾ ਅਤੇ ਉਹਨਾਂ ਚੀਜ਼ਾਂ ਦੇ ਪਿੱਛੇ ਭੱਜਣਾ ਹੀ ਆਪਣੇ ਦੁੱਖ ਦਾ ਕਾਰਨ ਹੈ। ਤਾਂ ਉਸ ਵਿਅਕਤੀ ਨੇ ਗੁਰੂ ਜੀ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਤੁਸੀਂ ਤਾਂ ਮੇਰੀ ਸਮੱਸਿਆ ਦਾ ਹੱਲ ਬੜੀ ਜਲਦੀ ਕਰ ਦਿੱਤਾ। ਮੈਂ ਬੜੇ ਲੰਬੇ ਸਮੇਂ ਤੋਂ ਇਹ ਸੋਚ ਰਿਹਾ ਸੀ ਕਿ ਮੈਂ ਇਸ ਦਾ ਹੱਲ ਕਿਵੇਂ ਲੱਭਾਂ। ਜਦੋਂ ਉਹ ਵਿਅਕਤੀ ਜਾਣ ਲੱਗਾ ਤਾਂ ਗੁਰੂ ਜੀ ਨੇ ਕਿਹਾ ਕਿ ਜਾਣ ਤੋਂ ਪਹਿਲਾਂ ਮੇਰੀ ਪੂਰੀ ਤਰ੍ਹਾਂ ਗੱਲ ਤਾਂ ਸੁਣ ਜਾ। ਤਾਂ ਉਸ ਇਨਸਾਨ ਨੇ ਕਿਹਾ ਕਿ ਗੁਰੂ ਜੀ, ਮੈਂ ਤੁਹਾਡੀ ਗੱਲ ਸਮਝ ਗਿਆ, ਕਿਉਂਕਿ ਸਮਝਦਾਰ ਨੂੰ ਇਸ਼ਾਰਾ ਹੀ ਕਾਫੀ ਹੁੰਦਾ ਹੈ। ਇਹ ਕਹਿ ਕੇ ਉਹ ਆਦਮੀ ਚਲਾ ਗਿਆ। ਇੱਕ ਮਹੀਨੇ ਬਾਅਦ ਉਹ ਆਦਮੀ ਦੁਬਾਰਾ ਫਿਰ ਗੁਰੂ ਜੀ ਕੋਲ ਵਾਪਸ ਆਇਆ ਤੇ ਇਸ ਵਾਰ ਉਹ ਆਦਮੀ ਪਹਿਲੇ ਤੋਂ ਵੀ ਜ਼ਿਆਦਾ ਦੁਖੀ ਲੱਗ ਰਿਹਾ ਸੀ। ਉਹ ਵਿਅਕਤੀ ਗੁਰੂ ਜੀ ਨੂੰ ਕਹਿਣ ਲੱਗਾ ਕਿ ਗੁਰੂ ਜੀ, ਮੈਂ ਤਾਂ ਤੁਹਾਡੇ ਦੱਸੇ ਅਨੁਸਾਰ ਹੀ ਕੀਤਾ ਸੀ, ਲੇਕਿਨ ਫਿਰ ਵੀ ਮੈਨੂੰ ਸੁੱਖ ਨਹੀਂ ਮਿਲਿਆ ਅਤੇ ਮੇਰਾ ਦੁੱਖ ਅਤੇ ਪਰੇਸ਼ਾਨੀ ਪਹਿਲੇ ਤੋਂ ਵੀ ਜ਼ਿਆਦਾ ਵੱਧ ਗਈ ਹੈ। ਤਾਂ ਗੁਰੂ ਜੀ ਨੇ ਪੁੱਛਿਆ ਕਿ ਤੂੰ ਕੀ ਕੀਤਾ? ਤਾਂ ਉਸ ਵਿਅਕਤੀ ਨੇ ਕਿਹਾ ਕਿ ਮੈਨੂੰ ਆਪਣੇ ਪਰਿਵਾਰ, ਰਿਸ਼ਤੇਦਾਰ ਅਤੇ ਦੋਸਤਾਂ ਤੋਂ ਦੁੱਖ ਮਿਲ ਰਿਹਾ ਸੀ, ਇਸ ਲਈ ਮੈਂ ਉਹਨਾਂ ਸਾਰਿਆਂ ਨੂੰ ਛੱਡ ਦਿੱਤਾ। ਸਭ ਕੁਝ ਛੱਡਣ ਤੋਂ ਬਾਅਦ ਮੈਨੂੰ ਕੁਝ ਦਿਨ ਤਾਂ ਬਹੁਤ ਵਧੀਆ ਲੱਗਿਆ, ਪਰੰਤੂ ਕੁਝ ਦਿਨਾਂ ਬਾਅਦ ਮੈਨੂੰ ਉਹਨਾਂ ਦੀ ਯਾਦ ਆਉਣ ਲੱਗੀ। ਆਪਣੇ ਮਾਤਾ-ਪਿਤਾ, ਬੱਚੇ, ਰਿਸ਼ਤੇਦਾਰ, ਇੱਥੋਂ ਤੱਕ ਕਿ ਮੈਨੂੰ ਦੁਸ਼ਮਣ ਵੀ ਯਾਦ ਆਉਣ ਲੱਗੇ। ਇੰਨਾ ਦੁਖੀ ਤਾਂ ਮੈਂ ਉਹਨਾਂ ਦੇ ਕੋਲ ਰਹਿਣ ਤੇ ਵੀ ਨਹੀਂ ਸੀ, ਜਿੰਨਾ ਕਿ ਉਹਨਾਂ ਤੋਂ ਦੂਰ ਰਹਿ ਕੇ ਦੁਖੀ ਹੋ ਗਿਆ। ਇਸ ਲਈ ਅੱਜ ਮੈਂ ਘਰ ਵਾਪਸ ਜਾਣ ਲਈ ਨਿਕਲਿਆ ਸੀ, ਲੇਕਿਨ ਜਾਣ ਤੋਂ ਪਹਿਲਾਂ ਮੈਨੂੰ ਇਹ ਲੱਗਿਆ ਕਿ ਮੈਂ ਪੁੱਛ ਤਾਂ ਲਵਾਂ ਕਿ ਤੁਸੀਂ ਮੈਨੂੰ ਇੰਨੀ ਗਲਤ ਸਲਾਹ ਕਿਉਂ ਦਿੱਤੀ। ਤਾਂ ਗੁਰੂ ਜੀ ਉਸ ਨੂੰ ਦੇਖ ਕੇ ਮੁਸਕਰਾਏ ਅਤੇ ਬੋਲੇ। ਤਾਂ ਗੁਰੂ ਜੀ ਨੇ ਕਿਹਾ ਕਿ ਤੂੰ ਆਪਣੇ ਰਿਸ਼ਤੇਦਾਰਾਂ, ਆਪਣੇ ਦੋਸਤਾਂ ਅਤੇ ਆਪਣੇ ਦੁਸ਼ਮਣਾਂ ਤੋਂ ਭੱਜ ਰਿਹਾ ਸੀ, ਲੇਕਿਨ ਅਸਲ ਦੇ ਵਿੱਚ ਤੂੰ ਉਹਨਾਂ ਨੂੰ ਨਾਲ ਲੈ ਕੇ ਹੀ ਘੁੰਮ ਰਿਹਾ ਸੀ। ਤਾਂ ਉਸ ਵਿਅਕਤੀ ਨੇ ਕਿਹਾ ਕਿ ਮੈਂ ਤਾਂ ਕਿਸੇ ਨੂੰ ਵੀ ਨਾਲ ਲੈ ਕੇ ਨਹੀਂ ਗਿਆ। ਮਹਾਤਮਾ ਨੇ ਕਿਹਾ ਕਿ ਜਿਹੜੀਆਂ ਚੀਜ਼ਾਂ ਸਾਨੂੰ ਦੁੱਖ ਦਿੰਦੀਆਂ ਉਹ ਕਦੇ ਬਾਹਰ ਨਹੀਂ ਹੁੰਦੀਆਂ, ਅਤੇ ਜਿਹੜੀਆਂ ਚੀਜ਼ਾਂ ਸੁੱਖ ਦਿੰਦੀਆਂ ਉਹ ਵੀ ਕਦੇ ਬਾਹਰ ਨਹੀਂ ਹੁੰਦੀਆਂ। ਇਹ ਪਰਿਵਾਰ ਵਾਲੇ, ਦੋਸਤ, ਰਿਸ਼ਤੇਦਾਰ ਇਹ ਕਿੱਥੇ ਵਸਦੇ ਹਨ? ਇਹ ਸਾਡੇ ਦਿਲ ਵਿੱਚ ਹੀ ਤਾਂ ਵਸਦੇ ਹਨ। ਜਦੋਂ ਤੂੰ ਘਰ ਤੋਂ ਗਿਆ ਤਾਂ ਤੂੰ ਇਹਨਾਂ ਨੂੰ ਮਨ ਵਿੱਚ ਵਸਾ ਕੇ ਹੀ ਤਾਂ ਗਿਆ, ਇਸ ਲਈ ਤੂੰ ਕਦੇ ਉਹਨਾਂ ਤੋਂ ਦੂਰ ਗਿਆ ਹੀ ਨਹੀਂ। ਅਗਰ ਇਹ ਚੀਜ਼ਾਂ ਤੇਰੇ ਮਨ ਵਿੱਚ ਵਸੀਆਂ ਹੋਣ ਅਤੇ ਜੇਕਰ ਉਹ ਆਸ-ਪਾਸ ਹੋਣ ਅਤੇ ਜੇ ਉਹ ਦੁੱਖ ਦਿੰਦੀਆਂ ਹਨ ਤਾਂ ਸਾਨੂੰ ਬਹੁਤ ਲੱਗਦਾ ਹੈ, ਲੇਕਿਨ ਅਸਲ ਦੇ ਵਿੱਚ ਉਹ ਦੁੱਖ ਬਹੁਤ ਘੱਟ ਹੁੰਦਾ ਹੈ। ਲੇਕਿਨ ਜਦੋਂ ਆਪਾਂ ਇਹਨਾਂ ਚੀਜ਼ਾਂ ਤੋਂ ਦੂਰ ਹੋ ਜਾਂਦੇ ਹਾਂ ਜਾਂ ਇਹਨਾਂ ਨੂੰ ਛੱਡ ਕੇ ਚਲੇ ਜਾਂਦੇ ਹਾਂ, ਤਾਂ ਮਨ ਇਹਨਾਂ ਚੀਜ਼ਾਂ ਨੂੰ ਦੁਬਾਰਾ ਪਾਉਣ ਦੇ ਲਈ ਫਿਰ ਫਿਰ ਤੋਂ ਕੋਸ਼ਿਸ਼ ਕਰਨ ਲੱਗਦਾ ਹੈ, ਤਾਂ ਇਹ ਚੀਜ਼ਾਂ ਬਹੁਤ ਜ਼ਿਆਦਾ ਦੁੱਖ ਦਿੰਦੀਆਂ ਹਨ। ਜਿਵੇਂ ਕਿ ਤੈਨੂੰ ਹੁਣ ਇਹ ਦੁੱਖ ਹੋ ਰਿਹਾ ਹੈ। ਤਾਂ ਉਸ ਆਦਮੀ ਨੇ ਪੁੱਛਿਆ ਕਿ ਫਿਰ ਮੈਂ ਕੀ ਕਰਾਂ? ਤਾਂ ਉਹ ਵਿਅਕਤੀ ਕਹਿਣ ਲੱਗਾ ਕਿ ਮੈਂ ਸਿਰਫ ਦੁਖੀ ਹੋਣ ਲਈ ਹੀ ਜਨਮ ਲਿਆ ਹੈ। ਤਾਂ ਗੁਰੂ ਜੀ ਉਸ ਦੀ ਗੱਲ ਸੁਣ ਕੇ ਜ਼ੋਰ ਦੀ ਹੱਸਣ ਲੱਗੇ ਅਤੇ ਕਹਿਣ ਲੱਗੇ, ਇਹ ਗੱਲ ਬਿਲਕੁਲ ਸੱਚ ਹੈ ਕਿ ਦੁਨੀਆ ਦੇ ਵਿੱਚ ਸਾਰੇ ਹੀ ਦੁੱਖ ਭੋਗਣ ਦੇ ਲਈ ਹੀ ਜਨਮ ਲੈਂਦੇ ਹਨ ਅਤੇ ਇਹ ਗੱਲ ਵੀ ਸੱਚ ਹੈ ਕਿ ਦੁੱਖ ਤੋਂ ਬਾਅਦ ਸੁੱਖ ਵੀ ਹੈ ਤੇ ਉਸ ਤੋਂ ਬਾਅਦ ਫਿਰ ਦੁੱਖ ਹੈ। ਜਿਨ੍ਹਾਂ ਚੀਜ਼ਾਂ ਦੇ ਵਿੱਚ ਸਾਨੂੰ ਸੁੱਖ ਨਜ਼ਰ ਆਉਂਦਾ ਹੈ, ਉਹੀ ਚੀਜ਼ਾਂ ਬਾਅਦ ਦੇ ਵਿੱਚ ਸਾਨੂੰ ਦੁੱਖ ਦੇਣ ਲੱਗਦੀਆਂ ਹਨ ਅਤੇ ਜਿਨ੍ਹਾਂ ਚੀਜ਼ਾਂ ਦੇ ਵਿੱਚ ਸਾਨੂੰ ਦੁੱਖ ਨਜ਼ਰ ਆਉਂਦਾ ਹੈ ਤੇ ਬਾਅਦ ਦੇ ਵਿੱਚ ਉਹ ਸਾਡੇ ਸੁੱਖ ਦਾ ਕਾਰਨ ਬਣ ਜਾਂਦੀਆਂ ਹਨ। ਤਾਂ ਉਸ ਵਿਅਕਤੀ ਨੇ ਪੁੱਛਿਆ ਕਿ ਇਸ ਸੁੱਖ ਦੁੱਖ ਦੇ ਜੰਜਾਲ ਤੋਂ ਨਿਕਲਣ ਦਾ ਕੋਈ ਰਸਤਾ ਹੈ? ਤਾਂ ਉਹ ਕਹਿਣ ਲੱਗੇ, ਰਸਤਾ ਤਾਂ ਹੈ, ਜੇਕਰ ਤੂੰ ਦੁਨੀਆ ਦੇ ਵਿੱਚ ਰਹਿਣਾ ਚਾਹੁੰਦਾ ਤੇ ਉਹਨਾਂ ਦੇ ਨਾਲ ਰਹਿਣਾ ਚਾਹੁੰਦਾ ਤਾਂ ਤੈਨੂੰ ਇੱਕ ਕੰਮ ਕਰਨਾ ਪਵੇਗਾ। ਤਾਂ ਇਸ ਦੁਨੀਆ ਵਿੱਚ ਐਵੇਂ ਰਹੋ ਕਿ ਤੁਸੀਂ ਇਸ ਦੁਨੀਆ ਦੇ ਵਿੱਚ ਇਕੱਲੇ ਹੋ, ਸਾਰਿਆਂ ਦੇ ਨਾਲ ਰਹੋ ਪਰ ਇਕੱਲੇ ਰਹੋ। ਤਾਂ ਉਸ ਆਦਮੀ ਨੇ ਪੁੱਛਿਆ, ਭਲਾ ਇਹ ਕਿਵੇਂ ਹੋ ਸਕਦਾ ਹੈ? ਤਾਂ ਗੁਰੂ ਜੀ ਉਸ ਵਿਅਕਤੀ ਨੂੰ ਆਪਣੇ ਨਾਲ ਐਜੀ ਜਗ੍ਹਾ ਲੈ ਗਏ ਜਿੱਥੇ ਮੇਲਾ ਲੱਗਿਆ ਹੋਇਆ ਸੀ ਅਤੇ ਬਹੁਤ ਭੀੜ ਸੀ। ਤਾਂ ਗੁਰੂ ਜੀ ਨੇ ਕਿਹਾ ਕਿ ਤੂੰ ਧਿਆਨ ਨਾਲ ਦੇਖ ਕਿ ਤੂੰ ਇੱਥੇ ਕਿਸੇ ਨੂੰ ਜਾਣਦਾ ਹੈ? ਤਾਂ ਉਸ ਵਿਅਕਤੀ ਨੇ ਸਾਰੇ ਪਾਸੇ ਦੇਖ ਕੇ ਕਿਹਾ, ਨਹੀਂ, ਇੱਥੇ ਤਾਂ ਕੋਈ ਵੀ ਜਾਣ ਪਛਾਣ ਵਾਲਾ ਨਹੀਂ ਹੈ। ਤਾਂ ਗੁਰੂ ਜੀ ਨੇ ਪੁੱਛਿਆ, ਕੀ ਤੂੰ ਇੱਥੇ ਇਕੱਲਾ ਹੈ? ਤਾਂ ਉਸ ਆਦਮੀ ਨੇ ਜਵਾਬ ਦਿੱਤਾ ਕਿ ਹਾਂ, ਮੈਂ ਇਕੱਲਾ ਹਾਂ। ਤਾਂ ਗੁਰੂ ਜੀ ਨੇ ਕਿਹਾ, ਨਹੀਂ, ਤੂੰ ਇਕੱਲਾ ਨਹੀਂ ਹੈ। ਹਾਂ, ਤੁਸੀਂ ਸੱਚ ਕਹਿ ਰਹੇ ਹੋ, ਮੈਂ ਇਕੱਲਾ ਨਹੀਂ ਹਾਂ। ਮੈਂ ਜਲਦੀ ਨਾਲ ਆਪਣੇ ਘਰੇ ਜਾਣਾ ਚਾਹੁੰਦਾ ਹਾਂ ਅਤੇ ਆਪਣੇ ਪਰਿਵਾਰ ਵਾਲਿਆਂ ਨਾਲ ਮਿਲਣਾ ਚਾਹੁੰਦਾ ਹਾਂ। ਉਹੀ ਸਾਰੇ ਲੋਕ ਮੇਰੇ ਦਿਮਾਗ ਦੇ ਵਿੱਚ ਹਨ। ਤਾਂ ਗੁਰੂ ਜੀ ਨੇ ਕਿਹਾ ਕਿ ਹੁਣ ਤੂੰ ਸਭ ਕੁਝ ਭੁੱਲ ਕੇ ਆਪਣੀਆਂ ਅੱਖਾਂ ਬੰਦ ਕਰ ਲੈ ਤੇ ਆਪਣਾ ਸਾਰਾ ਧਿਆਨ ਇੱਥੇ ਹੋਣ ਵਾਲੀਆਂ ਆਵਾਜ਼ਾਂ ਵਿੱਚ ਲਗਾ। ਉਸ ਆਦਮੀ ਨੇ ਐਜਾ ਹੀ ਕੀਤਾ ਅਤੇ ਜਿਵੇਂ ਹੀ ਉਸਨੇ ਆਪਣੀਆਂ ਅੱਖਾਂ ਬੰਦ ਕੀਤੀਆਂ ਅਤੇ ਆਪਣਾ ਸਾਰਾ ਧਿਆਨ ਆਵਾਜ਼ਾਂ ਦੇ ਵਿੱਚ ਲਗਾ ਦਿੱਤਾ, ਉਸ ਨੂੰ ਇੱਕਦਮ ਇਕਾਂਤ ਮਹਿਸੂਸ ਹੋਣ ਲੱਗਿਆ।
ਉਸ ਨੂੰ ਇੰਝ ਮਹਿਸੂਸ ਹੋਇਆ ਕਿ ਉਹ ਇੰਨੀ ਵੱਡੀ ਭੀੜ ਦੇ ਵਿੱਚ ਵੀ ਇਕੱਲਾ ਹੈ। ਸਾਰੀਆਂ ਆਵਾਜ਼ਾਂ ਤੇ ਧਿਆਨ ਲਗਾਉਣ ਦੇ ਕਾਰਨ ਕਿਸੇ ਵੀ ਆਵਾਜ਼ ਦਾ ਮਹੱਤਵ ਨਹੀਂ ਰਹਿ ਗਿਆ ਸੀ, ਬਸ ਆਵਾਜ਼ਾਂ ਸੁਣਾਈ ਦੇ ਰਹੀਆਂ ਸਨ। ਉਸਨੇ ਆਪਣੀਆਂ ਅੱਖਾਂ ਖੋਲ੍ਹੀਆਂ ਅਤੇ ਬੋਲਿਆ ਕਿ ਗੁਰੂ ਜੀ, ਇੱਥੇ ਤਾਂ ਸਾਰੇ ਹਨ, ਪਰ ਮੈਂ ਇਕੱਲਾ ਮਹਿਸੂਸ ਕਰ ਰਿਹਾ ਹਾਂ, ਲੇਕਿਨ ਫਿਰ ਵੀ ਕੁਛ ਨਹੀਂ ਹੈ। ਤਾਂ ਗੁਰੂ ਜੀ ਨੇ ਕਿਹਾ, ਬਸ ਤੂੰ ਐਸੇ ਤਰ੍ਹਾਂ ਹੀ ਰਹਿਣਾ ਹੈ, ਭਾਵੇਂ ਰਹੀਂ ਸਾਰਿਆਂ ਦੇ ਨਾਲ, ਪਰ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰੀਂ। ਨਾਲ ਤੇਰੇ ਸਾਰੇ ਹੋਣ, ਪਰ ਮਨ ਵਿੱਚ ਤੇਰੇ ਕੋਈ ਨਾ ਹੋਵੇ। ਜਿਹਨੇ ਇਹ ਗੱਲ ਸਿੱਖ ਲਈ, ਉਸ ਨੂੰ ਜ਼ਿੰਦਗੀ ਦੇ ਵਿੱਚ ਕਦੇ ਵੀ ਦੁੱਖ ਨਹੀਂ ਹੁੰਦਾ। ਫਿਰ ਉਸ ਨੂੰ ਕੋਈ ਵੀ ਚੀਜ਼ ਦੁੱਖ ਨਹੀਂ ਦਿੰਦੀ, ਉਹ ਹਰੇਕ ਚੀਜ਼ ਦੇ ਵਿੱਚ ਆਨੰਦ ਪ੍ਰਾਪਤ ਕਰਨ ਲੱਗਦਾ ਹੈ। ਤਾਂ ਉਸ ਆਦਮੀ ਨੂੰ ਗੁਰੂ ਜੀ ਦੀ ਗੱਲ ਸਮਝ ਦੇ ਵਿੱਚ ਆ ਗਈ ਅਤੇ ਉਹ ਆਪਣੇ ਘਰ ਚਲਾ ਗਿਆ। ਲੇਕਿਨ ਅਸੀਂ ਇਸ ਗੱਲ ਨੂੰ ਕਿੰਨਾ ਸਮਝੇ? ਅਸੀਂ ਜਿਹੜੀ ਚੀਜ਼ ਨੂੰ ਹਾਸਿਲ ਕਰਨਾ ਚਾਹੁੰਦੇ ਹਾਂ, ਉਹ ਚੀਜ਼ਾਂ ਸਾਨੂੰ ਉਦੋਂ ਤੱਕ ਦੁੱਖ ਦਿੰਦੀਆਂ ਹਨ ਜਦੋਂ ਤੱਕ ਅਸੀਂ ਉਹਨਾਂ ਨੂੰ ਪ੍ਰਾਪਤ ਨਹੀਂ ਕਰ ਲੈਂਦੇ, ਅਤੇ ਜਦੋਂ ਉਹ ਸਾਨੂੰ ਚੀਜ਼ਾਂ ਮਿਲ ਜਾਂਦੀਆਂ ਹਨ ਤਾਂ ਉਹ ਚੀਜ਼ਾਂ ਸਾਨੂੰ ਫਿਰ ਤੋਂ ਦੁੱਖ ਦੇਣ ਲੱਗਦੀਆਂ ਹਨ ਕਿ ਕਿਤੇ ਸਾਡੇ ਤੋਂ ਉਹ ਚੀਜ਼ਾਂ ਛੁੱਟ ਨਾ ਜਾਣ। ਅਤੇ ਜਦੋਂ ਉਹ ਚੀਜ਼ਾਂ ਸਾਡੇ ਤੋਂ ਛੁੱਟ ਜਾਂਦੀਆਂ ਹਨ ਤਾਂ ਉਹੀ ਸਾਡੇ ਦੁੱਖ ਦਾ ਕਾਰਨ ਬਣਦੀਆਂ ਹਨ। ਤਾਂ ਇਹਨਾਂ ਦੇ ਜਾਣ ਦਾ ਦੁੱਖ ਬਹੁਤ ਗਹਿਰਾ ਹੁੰਦਾ ਹੈ। ਅਸੀਂ ਪੂਰਾ ਜੀਵਨ ਕਦੇ ਇੱਕ ਚੀਜ਼ ਪਿੱਛੇ ਦੌੜਦੇ ਹਾਂ, ਕਦੇ ਦੂਜੀ ਤੇ ਕਦੇ ਤੀਜੀ, ਅਤੇ ਇਸ ਤਰ੍ਹਾਂ ਆਪਾਂ ਪਿਛਲੀਆਂ ਚੀਜ਼ਾਂ ਨੂੰ ਪਿੱਛੇ ਛੋੜਦੇ ਰਹਿੰਦੇ ਹਾਂ। ਜੇਕਰ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਰਹਿਣਾ ਸਿੱਖ ਲਿਆ ਕਿ ਚਾਹੇ ਸਾਰੇ ਸੁੱਖ ਹੈ, ਦੁੱਖ ਹੈ, ਲੇਕਿਨ ਜੇਕਰ ਆਪਾਂ ਉਹਨਾਂ ਚੀਜ਼ਾਂ ਤੋਂ ਆਨੰਦ ਲੈਣਾ ਸ਼ੁਰੂ ਕਰ ਦਿੱਤਾ ਤਾਂ ਆਪਣਾ ਜੀਵਨ ਦੁੱਖ ਅਤੇ ਸੁੱਖ ਤੋਂ ਮੁਕਤ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।